ਕਰ ਸਕਦਾ ਪੰਜਾਬ ਦੀ, ਘੱਟ ਗਿਣਤੀਆਂ ਦੀ, ਮੁਸਲਮਾਨਾਂ ਦੀ, ਸਿੱਖਾਂ ਦੀ, ਕਿ ਇੰਡੀਆ ਗੱਠਜੋੜ ਦਾ ਠੋਸ ਪ੍ਰੋਗਰਾਮ। ਔਰ ਅਗਰ ਅਸੀਂ ਇਲੈਕਸ਼ਨ ਜਿੱਤਦੇ ਹਾਂ, ਅਸੀਂ ਸਰਕਾਰ ਬਣਾਵਾਂਗੇ, ਹਾਰਦੇ ਹਾਂ ਤਾਂ ਮੇਨ ਆਪੋਜੀਸ਼ਨ ਬੈਠਾਂਗੇ। ਮਾਨ ਸਾਹਿਬ ਤਾਂ ਇਕੱਲੇ ਹੀ ਹੋਣਗੇ ਇੱਕ ਸਾਈਡ ਤੇ ਬੈਠੇ, ਜਿੰਨਾ ਮਰਜ਼ੀ ਬੋਲੀ ਜਾਣ ਚੰਗਾ, ਅੰਗਰੇਜ਼ੀ ਚ ਬੋਲਦੇ ਨੇ, ਜੋ ਮਰਜ਼ੀ ਬੋਲੀ ਜਾਣ, ਪਰ ਉਹ ਗੱਲ ਕਿਸੇ ਖਾਤੇ 'ਚ ਪੈਣੀ ਨਹੀਂ ਗੀ, ਗੱਲ ਵਕੀਲ ਤੇ ਘੁੰਮ ਕੇ ਆ ਜਾਂਦੀ ਸਾਰੀ। ਸੋ ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ, ਤੁਸੀਂ ਇੰਨੀ ਗਰਮੀ ਦੇ ਵਿੱਚ, ਇੰਨੀ ਤਪਦੀ ਤੇਜ਼ ਧੁੱਪ ਦੇ ਵਿੱਚ, ਅੱਤ ਦੀ ਗਰਮੀ 'ਚ ਤੁਸੀਂ ਆ ਸਾਰਾ ਜ਼ਿੰਮੇਵਾਰ ਤੁਹਾਡਾ ਇਕੱਠ। ਮੈਂ ਪਿੰਡ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬ ਬੈਠੇ, ਬਲਾਕ ਸੰਮਤੀ ਦੇ ਮੈਂਬਰ ਸਾਹਿਬ ਇੱਥੋਂ ਦੇ, ਕਹਿੰਦੇ ਲੀਡਰਾਂ ਦਾ ਪਿੰਡ ਹੈ ਇਹ, ਸਾਰੇ ਲੀਡਰ ਨੇ, ਕਿਉਂਕਿ ਤਰੱਕੀ ਕਰਨ ਵਾਲਾ ਪਿੰਡ ਆ। ਅੱਜ ਦੀ ਮੀਟਿੰਗ ਵਿੱਚ ਤੁਸੀਂ ਬਹੁਤ ਖੂਬਸੂਰਤ ਮੀਟਿੰਗ ਕਰਾਈ ਹੈ। ਔਰ ਇੱਕ ਮੈਨੂੰ ਦੱਸਿਆ ਸਟੇਟ ਸੈਕਟਰੀ ਸਾਹਿਬ ਨੇ ਕਿ ਮੇਰੇ ਪਿਤਾ ਜੀ ਕਿੱਥੇ ਕੋਲ?
ਸਰਦਾਰ ਪੂਰਨ ਸਿੰਘ ਦੇ ਮੁੰਡਾ ਸਤਿਗੁਰ ਉਹਨਾਂ ਦਾ ਪੁੱਤਰ।
ਇਹਨਾਂ ਦੇ ਦਾਦੇ ਕੋਲ ਇੱਥੇ ਇੰਨਾ ਪੁਰਾਣਾ ਤਾਲੁਕ ਹੈ। ਅੱਛਾ, ਮੈਂ ਕਦੀ ਨਾਂ ਨਹੀਂ ਲਿਆ, ਮੈਨੂੰ ਕਹਿੰਦੇ ਬਾਹਰੋਂ ਆ ਗਿਆ ਜੀ, ਬਾਹਰੋਂ। ਅੱਛਾ, ਇਹਨੂੰ ਪੁੱਛੋ ਮੀਤ ਨੂੰ, ਰਾਘਵ ਚੱਢਾ ਅੰਦਰਲਾ ਤੇਰਾ, ਜਿਹਨੂੰ ਬਣਾਇਆ ਐਮਪੀ, ਸੰਦੀਪ ਪਾਠਕ ਅੰਦਰਲਾ ਵਾ? ਪੰਜਾਬ, ਮੈਂ ਤਾਂ ਫਿਰ ਵੀ ਪੰਜਾਬ ਦੀ ਲੜਦਾ। ਮੇਰਾ ਜਿਹੜਾ ਬੇਟਾ ਨਾ ਐਡਵੋਕੇਟ ਆ ਮਹਿਤਾਬ, ਉਹ ਸੰਗਰੂਰ ਵਿਆਹਿਆ ਹੋਇਆ, ਉਹਨਾਂ ਨੂੰ ਲਾਲ ਕੋਠੀ ਵਾਲੇ ਕਹਿੰਦੇ ਆ। ਸੰਗਰੂਰ ਵਿਆਹਿਆ ਹੋਇਆ, ਜਾਣਦੇ ਸਾਰੇ। ਅਸੀਂ ਬਾਹਰਲੇ ਹੋ ਗਏ, ਜਿਹੜੇ ਪੰਜਾਬੀ ਦਾ ਇੱਕ ਊੜਾ ਐੜਾ ਵੀ ਜਾਣਦੇ, ਉਹ ਅੰਦਰਲੇ ਹੋ ਗਏ ਉਹਨਾਂ ਦੇ। ਸੋ ਬਸ ਇੰਨੀਆਂ ਬੇਨਤੀਆਂ ਸੀਗੀਆਂ। ਚੋਣ ਨਿਸ਼ਾਨ ਭੈਣੋ ਤੇ ਭਰਾਓ ਹੱਥ ਹੈ ਮੇਰਾ, ਨਿਸ਼ਾਨ ਤਾਂ ਹੱਥ ਦਾ ਵਾ, ਪਰ ਕੰਮ ਮੈਂ ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ ਕਰੂੰਗਾ। ਜਿਹੜੇ ਅਕਾਲੀ ਨਹੀਂ ਮੁੱਦੇ ਚੱਕ ਸਕਦੇ, ਪੰਜ ਬੰਦੀ ਸਿੰਘਾਂ ਦਾ ਦੱਸੋ, ਕੋਈ ਅਕਾਲੀ ਚੱਕਦਾ ਬੰਦੀ ਸਿੰਘਾਂ ਦਾ ਮੁੱਦਾ? ਖਹਿਰਾ ਚੱਕੂਗਾ ਪਾਰਲੀਮੈਂਟ ਵਿੱਚ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦਾ ਮੁੱਦਾ ਹੈ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਖਹਿਰਾ ਸਾਹਿਬ ਨੂੰ ਲੱਡੂਆਂ ਨਾਲ ਆਪਾਂ ਨੇ ਤੋਰਨਾ ਹੈ ਤੇ ਤੁਸੀਂ ਲੱਡੂ ਖਾ ਕੇ ਜਾਣਾ, ਸਾਰਿਆਂ ਨੇ ਕਾਹਲੀ ਨਹੀਂ ਕਰਨੀ ਔਰ ਹੁਣੇ ਬਸ ਇਸਤਕਬਾਲ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਵਾਰੀ ਸਾਰੇ ਹੱਥ ਖੜੇ ਕਰਕੇ ਨਾ ਵਿਸ਼ਵਾਸ ਦਵਾ ਦਿਓ ਖਹਿਰਾ ਸਾਹਿਬ ਨੂੰ ਵੀ ਪਿੰਡ ਭੁਟਾਲ ਕਲਾਂ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਤੁਹਾਨੂੰ ਪਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਪਾਰਟੀ, ਸਰਦਾਰ ਸੁਖਪਾਲ ਸਿੰਘ ਖਹਿਰਾ, ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਜੀ, ਭਾਈ ਰਾਹੁਲ ਅੰਦਰ ਸਿੱਧੂ। ਹੁਣ ਲੱਡੂਆਂ ਨਾਲ ਤੋਰਿਆ ਜਾਵੇਗਾ ਜੀ। ਸਾਰੀਆਂ ਸਾਡੀਆਂ ਮਾਤਾਵਾਂ ਦਾ ਔਰ ਸਾਡੇ ਭੁਟਾਲ ਨਗਰ ਦੇ ਪਤਵੰਤੇ ਸੱਜਣਾਂ ਦਾ, ਬਜ਼ੁਰਗਾਂ ਦਾ ਦਿਲੋਂ ਧੰਨਵਾਦ ਹੈ। 1 ਜੂਨ ਨੂੰ ਇੱਕੋ ਇੱਕ ਆਪਣਾ ਕੀਮਤੀ ਵੋਟ ਉਹ ਪੰਜੇ ਦਾ ਬਟਨ ਦਬਾ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਕਾਮਯਾਬ ਕਰੀਏ। ਉਹਨਾਂ ਦੀ ਕਾਮਯਾਬੀ ਤੁਹਾਡੇ ਆਪਣੇ ਹਲਕੇ, ਤੁਹਾਡੇ ਆਪਣੇ ਜ਼ਿਲ੍ਹੇ, ਤੁਹਾਡੇ ਆਪਣੇ ਨਗਰ ਦੀ ਕਾਮਯਾਬੀ ਆ।
ਹੱਕ ਸੱਚ ਤੇ ਦਿੰਦਾ ਜੋ ਪਹਿਰਾ, ਉਹ ਹੋਰ ਕੋਈ ਨਹੀਂ, ਇਸ ਵਾਰ ਸੰਗਰੂਰ ਤੋਂ ਸਰਦਾਰ ਸੁਖਪਾਲ ਸਿੰਘ ਖਹਿਰਾ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਗੁਰਵਿੰਦਰ ਸਿੰਘ ਜੀ ਬੱਗਰ ਸਰਪੰਚ ਸਾਹਿਬ ਔਰ ਸੁਖਵਿੰਦਰ ਸਿੰਘ ਜੀ ਮੇਅਰ, ਬਹੁਤ ਬਹੁਤ ਧੰਨਵਾਦ ਜੀ। ਸਾਰੀ ਸੰਗਤ ਦਾ। ਸੇਵਾਦਾਰ ਲੱਡੂ ਵੰਡਣਗੇ ਜੀ, ਕਿਸੇ ਨੇ ਕਾਹਲੀ ਨਹੀਂ ਕਰਨੀ। ਆਹ ਸਾਊਂਡ ਵਾਲਾ ਵੀ ਸਾਊਂਡ ਸਾਂਭਿਓ ਜੀ। ਹਾਂ, ਆਓ ਜੀ।
ਕਰ ਸਕਦਾ ਪੰਜਾਬ ਦੀ, ਘੱਟ ਗਿਣਤੀਆਂ ਦੀ, ਮੁਸਲਮਾਨਾਂ ਦੀ, ਸਿੱਖਾਂ ਦੀ, ਕਿ ਇੰਡੀਆ ਗੱਠਜੋੜ ਦਾ ਠੋਸ ਪ੍ਰੋਗਰਾਮ। ਔਰ ਅਗਰ ਅਸੀਂ ਇਲੈਕਸ਼ਨ ਜਿੱਤਦੇ ਹਾਂ, ਅਸੀਂ ਸਰਕਾਰ ਬਣਾਵਾਂਗੇ, ਹਾਰਦੇ ਹਾਂ ਤਾਂ ਮੇਨ ਆਪੋਜੀਸ਼ਨ ਬੈਠਾਂਗੇ। ਮਾਨ ਸਾਹਿਬ ਤਾਂ ਇਕੱਲੇ ਹੋਣਗੇ ਇੱਕ ਸਾਈਡ ਤੇ ਬੈਠੇ, ਜਿੰਨਾ ਮਰਜ਼ੀ ਬੋਲੀ ਜਾਣ ਚੰਗਾ, ਅੰਗਰੇਜ਼ੀ ਚ ਬੋਲਦੇ ਨੇ, ਜੋ ਮਰਜ਼ੀ ਬੋਲੀ ਜਾਣ, ਪਰ ਉਹ ਗੱਲ ਕਿਸੇ ਖਾਤੇ 'ਚ ਪੈਣੀ ਨਹੀਂ ਗੀ, ਗੱਲ ਵਕੀਲ ਤੇ ਘੁੰਮ ਕੇ ਆ ਜਾਂਦੀ ਸਾਰੀ। ਸੋ ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ, ਤੁਸੀਂ ਇੰਨੀ ਗਰਮੀ ਦੇ ਵਿੱਚ, ਇੰਨੀ ਤਪਦੀ ਤੇਜ਼ ਧੁੱਪ ਦੇ ਵਿੱਚ, ਅੱਤ ਦੀ ਗਰਮੀ 'ਚ ਤੁਸੀਂ ਆਹ ਸਾਰਾ ਜ਼ਿੰਮੇਵਾਰ ਤੁਹਾਡਾ ਇਕੱਠ। ਮੈਂ ਪਿੰਡ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬ ਬੈਠੇ, ਬਲਾਕ ਸੰਮਤੀ ਦੇ ਮੈਂਬਰ ਸਾਹਿਬ ਇੱਥੋਂ ਦੇ, ਕਹਿੰਦੇ ਲੀਡਰਾਂ ਦਾ ਪਿੰਡ ਹੈ ਇਹ, ਸਾਰੇ ਲੀਡਰ ਨੇ, ਕਿਉਂਕਿ ਤਰੱਕੀ ਕਰਨ ਵਾਲਾ ਪਿੰਡ ਆ। ਅੱਜ ਦੀ ਮੀਟਿੰਗ ਵਿੱਚ ਤੁਸੀਂ ਬਹੁਤ ਖੂਬਸੂਰਤ ਮੀਟਿੰਗ ਕਰਾਈ ਆ। ਔਰ ਇੱਕ ਮੈਨੂੰ ਦੱਸਿਆ ਸਟੇਟ ਸੈਕਟਰੀ ਸਾਹਿਬ ਨੇ ਕਿ ਮੇਰੇ ਪਿਤਾ ਜੀ ਕਿੱਥੇ ਕੋਲ?
ਸਰਦਾਰ ਪੂਰਨ ਸਿੰਘ ਦੇ ਮੁੰਡਾ ਸਤਿਗੁਰ ਉਹਨਾਂ ਦਾ ਪੁੱਤਰ।
ਇਹਨਾਂ ਦੇ ਦਾਦੇ ਕੋਲ ਇੱਥੇ ਇੰਨਾ ਪੁਰਾਣਾ ਤਾਲੁਕ ਹੈ। ਅੱਛਾ, ਮੈਂ ਕਦੀ ਨਾਂ ਨਹੀਂ ਲਿਆ, ਮੈਨੂੰ ਕਹਿੰਦੇ ਬਾਹਰੋਂ ਆ ਗਿਆ ਜੀ, ਬਾਹਰੋਂ। ਅੱਛਾ, ਇਹਨੂੰ ਪੁੱਛੋ ਮੀਤ ਨੂੰ, ਰਾਘਵ ਚੱਢਾ ਅੰਦਰਲਾ ਤੇਰਾ, ਜਿਹਨੂੰ ਬਣਾਇਆ ਐਮਪੀ, ਸੰਦੀਪ ਪਾਠਕ ਅੰਦਰਲਾ ਵਾ? ਪੰਜਾਬ, ਮੈਂ ਤਾਂ ਫਿਰ ਵੀ ਪੰਜਾਬ ਹੀ ਲੱਗਦਾ। ਮੇਰਾ ਜਿਹੜਾ ਬੇਟਾ ਨਾ ਐਡਵੋਕੇਟ ਆ ਮਹਿਤਾਬ, ਉਹ ਸੰਗਰੂਰ ਵਿਆਹਿਆ ਹੋਇਆ, ਉਹਨਾਂ ਨੂੰ ਲਾਲ ਕੋਠੀ ਵਾਲੇ ਕਹਿੰਦੇ ਆ। ਸੰਗਰੂਰ ਵਿਆਹਿਆ ਹੋਇਆ, ਜਾਣਦੇ ਸਾਰੇ। ਅਸੀਂ ਬਾਹਰਲੇ ਹੋ ਗਏ, ਜਿਹੜੇ ਪੰਜਾਬੀ ਦਾ ਇੱਕ ਊੜਾ ਐੜਾ ਵੀ ਨਹੀਂ ਜਾਣਦੇ, ਉਹ ਅੰਦਰਲੇ ਹੋ ਗਏ ਇਹਨਾਂ ਦੇ। ਸੋ ਬਸ ਇੰਨੀਆਂ ਬੇਨਤੀਆਂ ਸੀਗੀਆਂ। ਚੋਣ ਨਿਸ਼ਾਨ ਭੈਣੋ ਤੇ ਭਰਾਓ ਹੱਥ ਹੈ ਮੇਰਾ, ਨਿਸ਼ਾਨ ਤਾਂ ਹੱਥ ਦਾ ਵਾ, ਪਰ ਕੰਮ ਮੈਂ ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ ਕਰੂੰਗਾ। ਜਿਹੜੇ ਅਕਾਲੀ ਨਹੀਂ ਮੁੱਦੇ ਚੱਕ ਸਕਦੇ, ਪੰਜ ਬੰਦੀ ਸਿੰਘਾਂ ਦਾ ਦੱਸੋ, ਕੋਈ ਗੱਲ ਚੱਕਦਾ ਬੰਦੀ ਸਿੰਘਾਂ ਦਾ ਮੁੱਦਾ? ਖਹਿਰਾ ਚੱਕੂਗਾ ਪਾਰਲੀਮੈਂਟ ਵਿੱਚ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦਾ ਮੁੱਦਾ ਹੈ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰੀ ਸੰਗਤ ਨੂੰ ਬੇਨਤੀ ਹੈ ਵੀ ਖਹਿਰਾ ਸਾਹਿਬ ਨੂੰ ਲੱਡੂਆਂ ਨਾਲ ਆਪਾਂ ਨੇ ਤੋਰਨਾ ਹੈ ਤੇ ਤੁਸੀਂ ਲੱਡੂ ਖਾ ਕੇ ਜਾਣਾ ਸਾਰਿਆਂ ਨੇ, ਕਾਹਲੀ ਨਹੀਂ ਕਰਨੀ। ਆਹ ਹੁਣੇ ਬਸ ਇਸਤਕਬਾਲ ਹੋ ਕਰਨੀ। ਵਾਹਿਗੁਰੂ ਜੀ ਕਾ
ਇੱਕ ਵਾਰੀ ਸਾਰੇ ਹੱਥ ਖੜੇ ਕਰਕੇ ਨਾ ਵਿਸ਼ਵਾਸ ਦਵਾ ਦਿਓ ਖਹਿਰਾ ਸਾਹਿਬ ਨੂੰ ਵੀ ਪਿੰਡ ਭੁਟਾਲ ਕਲਾਂ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਤੁਹਾਨੂੰ ਪਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਪਾਰਟੀ, ਸਰਦਾਰ ਸੁਖਪਾਲ ਸਿੰਘ ਖਹਿਰਾ, ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਜੀ, ਭਾਈ ਰਾਹੁਲ ਅੰਦਰ ਸਿੱਧੂ। ਹੁਣ ਲੱਡੂਆਂ ਨਾਲ ਤੋਰਿਆ ਜਾਵੇਗਾ ਜੀ। ਸਾਰੀਆਂ ਸਾਡੀਆਂ ਮਾਤਾਵਾਂ ਦਾ ਔਰ ਸਾਡੇ ਭੁਟਾਲ ਨਗਰ ਦੇ ਪਤਵੰਤੇ ਸੱਜਣਾਂ ਦਾ, ਬਜ਼ੁਰਗਾਂ ਦਾ ਦਿਲੋਂ ਧੰਨਵਾਦ ਹੈ। 1 ਜੂਨ ਨੂੰ ਇੱਕੋ ਇੱਕ ਆਪਣਾ ਕੀਮਤੀ ਵੋਟ, ਉਹ ਪੰਜੇ ਦਾ ਬਟਨ ਦਬਾ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਕਾਮਯਾਬ ਕਰੀਏ। ਉਹਨਾਂ ਦੀ ਕਾਮਯਾਬੀ ਤੁਹਾਡੇ ਆਪਣੇ ਹਲਕੇ, ਤੁਹਾਡੇ ਆਪਣੇ ਜ਼ਿਲ੍ਹੇ, ਤੁਹਾਡੇ ਆਪਣੇ ਨਗਰ ਦੀ ਕਾਮਯਾਬੀ ਆ। ਹੱਕ ਸੱਚ ਤੇ ਦਿੰਦਾ ਜੋ ਪਹਿਰਾ, ਉਹ ਹੋਰ ਕੋਈ ਨਹੀਂ। ਇਸ ਵਾਰ ਸੰਗਰੂਰ ਤੋਂ ਸਰਦਾਰ ਸੁਖਪਾਲ ਸਿੰਘ ਖਹਿਰਾ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਗੁਰਵਿੰਦਰ ਸਿੰਘ ਜੀ ਬੱਗਰ ਸਰਪੰਚ ਸਾਹਿਬ ਔਰ ਸੁਖਵਿੰਦਰ ਸਿੰਘ ਜੀ ਮੇਅਰ, ਬਹੁਤ ਬਹੁਤ ਧੰਨਵਾਦ ਜੀ। ਸਾਰੀ ਸੰਗਤ ਦਾ। ਸੇਵਾਦਾਰ ਲੱਡੂ ਵੰਡਣਗੇ ਜੀ, ਕਿਸੇ ਨੇ ਕਾਹਲੀ ਨਹੀਂ ਕਰਨੀ। ਆਹ ਸਾਊਂਡ ਵਾਲਾ ਵੀ ਸਾਊਂਡ ਸਾਂਭਿਓ ਜੀ। ਹਾਂ, ਆਓ ਜੀ।